ਜੱਟ ਦੀ ਜੂਨ ਬੁਰੀ, ਬਿਲਕੁਲ ਜੱਟ ਦੀ ਜੂਨ ਬੁਰੀ ਹੈ, ਕਿਉਂਕਿ ਅਨਪੜ੍ਹਤਾ ਦੀ ਵੀ ਖੇਤੀ ਨਹੀਂ ਰਹੀ। ਭਾਵੇਂ ਕੋਈ ਵੀ ਕੰਮ ਹੈ, ਉਹ ਵੀ ਖੇਤੀਬਾੜੀ ਦੇ ਵਿੱਚ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ। 1.5 ਕਿੱਲੇ ਦੀ ਫਸਲ ਹੈ ਜਿਹੜੀ ਬਿਲਕੁਲ ਤਬਾਹ ਹੋ ਚੁੱਕੀ ਹੈ। ਬਿਲਕੁਲ 100% ਕਹਿ ਸਕਦੇ ਹਾਂ ਕਿ ਖਰਾਬ ਹੋ ਚੁੱਕੀ ਹੈ। ਖਰਾਬ ਕਿਉਂ ਹੋਈ, ਇਹਦੇ ਵੀ ਕਾਰਨ ਇਹੀ ਬਣਦੇ ਆ ਕਿ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ। ਜਿਸ ਤੋਂ ਤੁਸੀਂ ਕੰਮ ਕਰਾਉਂਦੇ ਹੋ, ਉਹ ਵੀ ਉਹਨੂੰ ਨੌਲੇਜ ਹੋਣੀ ਜ਼ਰੂਰੀ ਹੈ।
ਕਰਨ ਵਾਲੇ ਨੇ ਜਦੋਂ ਘੋਲ ਵਿੱਚ ਘੋਲ ਲਿਆ ਜੀ, ਦਵਾਈ ਪਈ ਦੀ ਲਵੇ ਵਿੱਚ ਘੋਲੀ ਗਈ।
ਹੁਣ ਹੋਰ ਕੀ ਜਰੀਆ ਤੁਹਾਡੇ ਕੋਲੇ, ਕਮਾਈ ਦਾ ਸਾਧਨ ਕੀ ਹੈ?
ਕੁਛ ਨਹੀਂ ਹੈਗਾ ਜੀ।
ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਤੁਸੀਂ ਦਵਾਈ ਗਲਤ ਕਿਉਂ ਪਾਈ ਹੈ?
ਉਹ ਕਹਿੰਦੇ ਜੀ ਅਸੀਂ ਤਾਂ ਗਰੀਬ ਬੰਦੇ ਜੀ, ਸਾਨੂੰ ਦਿਹਾੜੀ ਨਾ ਦਿਓ ਉਸ ਤਾਂ।
ਸਿਰਫ ਇੰਨੀ ਗੱਲ ਕਹਿ ਕੇ ਖੜਾ ਸੁੱਟ ਗਿਆ?
ਹਾਂਜੀ ਹਾਂਜੀ।
ਉਹ ਲਵੇ ਰਾਉਂਡ ਅੱਪ ਦੀ ਸੀਸੀ ਪਈ ਤੀ ਜੀ ਦਵਾਈ ਦੇ। ਉਹਨਾਂ ਨੇ ਧੋਖੇ ਨਾਲ ਉਹ ਰਾਉਂਡ ਅੱਪ ਵੀ ਮਤਲਬ ਵਿੱਚੇ ਘੋਲ ਲਈ। ਜਦੋਂ ਨੂੰ ਕਿਸਾਨ ਆਇਆ ਜੀ ਚਾਹ ਲੈ ਕੇ, ਉਦੋਂ ਨੂੰ ਦਵਾਈ ਉਹਨਾਂ ਨੇ ਘੋਲ ਰੱਖੀ ਤੀ। ਚਾਹ ਖਿਆਲ ਕਿਸਾਨ ਨੇ ਵੀ ਨਹੀਂ ਕਰਿਆ ਜੀ।
ਦੋਸਤੋ, ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਵੀ ਤਸਵੀਰਾਂ ਦਿਖਾਈਆਂ, ਮੋਗੇ ਦੇ ਵਿੱਚ ਨਕਲੀ ਡੀਏਪੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਸੰਗਰੂਰ ਜ਼ਿਲ੍ਹੇ ਦੀ ਜਿਹੜੀ ਤਾਰ ਹੈ ਉਸ ਮਾਮਲੇ ਨਾਲ ਭਿੜਦੀ ਨਜ਼ਰ ਆਈ ਹੈ। ਪਰ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇੱਕ ਸ਼ਾਇਰ ਨੇ ਵੀ ਲਿਖਿਆ ਹੈ ਕਿ ਜੱਟ ਦੀ ਜੂਨ ਬੁਰੀ, ਬਿਲਕੁਲ ਜੱਟ ਦੀ ਜੂਨ ਬੁਰੀ ਹੈ, ਕਿਉਂਕਿ ਅਨਪੜ੍ਹਤਾ ਦੀ ਵੀ ਖੇਤੀ ਨਹੀਂ ਰਹੀ। ਭਾਵੇਂ ਕੋਈ ਵੀ ਕੰਮ ਹੈ, ਉਹ ਵੀ ਖੇਤੀਬਾੜੀ ਦੇ ਵਿੱਚ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ। ਉਸੇ ਹੀ ਘਟਨਾ ਨਾਲ ਸੰਬੰਧਿਤ ਅਸੀਂ ਇੱਕ ਗੱਲ ਜ਼ਰੂਰ ਕਰਦੇ ਹਾਂ ਕਿ ਫਸਲ ਹੈ ਜਿਹੜੀ, ਕਿਸਾਨ ਸਿਰਫ 1.5 ਕਿੱਲੇ ਦਾ ਮਾਲਕ ਹੈ, ਪਰ ਅੱਜ ਉਹਦੀ ਜਿਹੜੀ ਫਸਲ ਹੈ, 1.5 ਕਿੱਲੇ ਦੀ ਫਸਲ ਹੈ ਜਿਹੜੀ ਬਿਲਕੁਲ ਤਬਾਹ ਹੋ ਚੁੱਕੀ ਹੈ। ਤੁਹਾਨੂੰ ਜਿਹੜੀਆਂ ਅਸੀਂ ਤਸਵੀਰਾਂ ਦਿਖਾਉਣ ਲੱਗੇ ਹਾਂ, ਇਹ ਤਸਵੀਰਾਂ ਪਿੰਡ ਨਾਗਰੇ ਦੀਆਂ ਨੇ, ਬਲਾਕ ਸੰਗਰੂਰ ਜ਼ਿਲ੍ਹੇ ਦਾ ਭਵਾਨੀਗੜ੍ਹ ਬਲਾਕ ਦਾ ਪਿੰਡ ਆ ਜਿਹੜਾ ਨਾਗਰਾ, ਉਸ ਪਿੰਡ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਹ ਜਿਹੜੀ ਫਸਲ ਹੈ ਬਿਲਕੁਲ 100% ਕਹਿ ਸਕਦੇ ਹਾਂ ਕਿ ਖਰਾਬ ਹੋ ਚੁੱਕੀ ਹੈ। ਖਰਾਬ ਕਿਉਂ ਹੋਈ, ਇਹਦੇ ਵੀ ਕਾਰਨ ਇਹੀ ਬਣਦੇ ਆ ਕਿ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ। ਜਿਸ ਤੋਂ ਤੁਸੀਂ ਕੰਮ ਕਰਾਉਂਦੇ ਹੋ, ਉਹ ਵੀ ਉਹਨੂੰ ਨੌਲੇਜ ਹੋਣੀ ਜ਼ਰੂਰੀ ਹੈ। ਇਹ ਜਿਹੜੀ ਘਟਨਾ, ਉਹਦੇ ਬਾਰੇ ਤੁਹਾਨੂੰ ਜ਼ਰੂਰ ਵਿਸਤਾਰ ਦੇ ਨਾਲ ਦੱਸ ਦਈਏ ਕਿ ਸਪਰੇਅ ਕਰਾਈ ਸੀ, ਸਪਰੇਅ ਕਰਾਉਣ ਗਿਆ ਮੁੰਡਾ, ਕੋਲੇ ਬੈਠਾ ਸੀ ਕਿਸਾਨ ਦਾ, ਤੇ ਜਦੋਂ ਸਪਰੇਅ ਉਹ ਚਾਹ ਲੈਣ ਲਈ ਗਿਆ ਤਾਂ ਕੋਲੇ ਰਾਉਂਡ ਅਪ ਦੀ ਸੀਸੀ ਆ ਜਿਹੜੀ, ਜਿਹੜੇ ਸਪਰੇਅ ਕਰਨਾ ਸੀ ਉਹਨਾਂ ਨੂੰ ਨਹੀਂ ਪਤਾ ਸੀ ਜਾਂ ਉਹ ਪੜ੍ਹ ਨਹੀਂ ਸਕਦੇ ਸੀ ਕਿ ਉਹ ਜਿਹੜੀ ਰਾਉਂਡ ਅਪ ਦੀ ਦਵਾਈ ਅਸੀਂ ਵਿੱਚ ਪਾ ਰਹੇ ਹਾਂ, ਕਿ ਕਿਸਾਨ ਦਾ ਜਿਹੜਾ ਕਿੰਨਾ ਕੁ ਨੁਕਸਾਨ ਹੋ ਜਾਣਾ। ਇਹ ਜਿਹੜੀਆਂ ਤਸਵੀਰਾਂ ਨੇ ਤੁਸੀਂ ਆਪ ਮੁਹਾਰੇ ਦੇਖੋਗੇ, ਕਿਸਾਨ ਦੀ 6 ਮਹੀਨਿਆਂ ਤੋਂ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਤੇ ਦੂਜੇ ਪਾਸੇ ਬਹੁਤ ਸਾਰੀਆਂ ਕਿਸਾਨ ਦੀਆਂ ਉਮੀਦਾਂ ਲਾਈਆਂ ਹੁੰਦੀਆਂ ਨੇ। ਕਿਸੇ ਨੇ ਵਿਆਹ ਕਰਨਾ ਹੁੰਦਾ, ਕਿਸੇ ਨੇ ਕਰਜ਼ਾ ਵਾਪਸ ਕਰਨਾ ਹੁੰਦਾ, ਉਸ ਨੂੰ ਦੇਖਦੇ ਹੋਏ ਫਸਲ ਦੀ ਉਡੀਕ ਕਰਦਾ। ਪਰ ਹੁਣ ਜਿੱਥੇ ਕਿਸਾਨਾਂ ਦੀਆਂ ਜਿਹੜੀਆਂ ਦੂਜੇ ਪਾਸੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਫਸਲਾਂ ਬੜੀ ਲਹਿਰ ਵਹਿਰ ਦੇ ਨਾਲ ਝੂਰ ਰਹੀਆਂ ਨੇ ਤੇ ਦੂਜੇ ਪਾਸੇ ਕੁਝ ਕਿਸਾਨ ਫਸਲਾਂ ਨੇ ਜਿਹੜੀਆਂ ਮੰਡੀਆਂ ਦੇ ਵਿੱਚ ਵੀ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਨਾਗਰੇ ਪਿੰਡ ਦੇ ਕਿਸਾਨ ਦੇ ਪੱਲੇ ਇੱਕ ਨਿਰਾਸ਼ਾ ਪਈ ਹੈ। ਨਿਰਾਸ਼ਾ ਕਿਉਂ ਪਈ ਹੈ? ਇਹਦਾ ਕਾਰਨ ਮੈਂ ਇਹੀ ਸਮਝਦਾ ਕਿ ਜਿਹੜਿਆਂ ਤੋਂ ਅਸੀਂ ਕੰਮ ਕਰਵਾਉਂਦੇ ਹਾਂ, ਕਾਮਿਆਂ ਨੂੰ, ਜਿਨ੍ਹਾਂ ਤੋਂ ਨੌਲੇਜ ਨਹੀਂ ਹੁੰਦੀ, ਕਿਤੇ ਨਾ ਕਿਤੇ ਉਸ ਦੀ ਜਿਹੜੀ ਮਾਰ ਹੈ ਇਸ ਕਿਸਾਨ ਨੂੰ ਝੱਲਣੀ ਪਈ ਹੈ। ਅਸੀਂ ਕਿਸਾਨ ਨਾਲ ਜ਼ਰੂਰ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਹੈਗਾ ਜੀ।
ਹਾਂਜੀ?
ਹਰਪ੍ਰੀਤ।
ਹਰਪ੍ਰੀਤ, ਜੇ ਗੱਲ ਕੀਤੀ ਜਾਵੇ, ਕੀ ਕਾਰਨ ਬਣਿਆ, ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
1.5 ਕਿੱਲਾ ਵਾਹਣ ਦਾ ਜੀ ਸਾਰਾ।
ਕੁੱਲ 1.5 ਕਿੱਲਾ?
ਹਾਂਜੀ ਹਾਂਜੀ।
ਕੀ ਇਹ ਕਾਹਦੀ ਸਪਰੇਅ ਕਰਾਈ ਸੀ ਤੁਸੀਂ ਨੇ?
ਇਹ ਆਪਣੀ ਜਿਹੜੀ ਆਮ ਕਰਾਉਣੇ ਜੀ ਇਹਨਾਂ ਦੀ ਤੇਲੇ ਦੀ, ਇਹੀ ਕਰਾਉਣੇ ਜੀ।
ਅੱਛਾ।
ਤੇ ਉਹਦੇ ਵਿੱਚ ਕਰਨ ਵਾਲੇ ਨੇ ਜਦੋਂ ਘੋਲ ਵਿੱਚ ਘੋਲ ਲਿਆ ਜੀ, ਦਵਾਈ ਪਈ ਦੀ ਲਵੇ ਵਿੱਚ ਘੋਲੀ ਗਈ।
ਹੁਣ ਹੋਰ ਕੀ ਜਰੀਆ ਤੁਹਾਡੇ ਕੋਲੇ, ਕਮਾਈ ਦਾ ਸਾਧਨ ਕੀ ਹੈ?
ਕੁਛ ਨਹੀਂ ਹੈਗਾ ਜੀ, ਇਹੀ ਹੈ।
ਕੀ ਜਿਹੜੇ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਤੁਸੀਂ ਦਵਾਈ ਗਲਤ ਕਿਉਂ ਪਾਈ ਹੈ?
ਉਹ ਕਹਿੰਦੇ ਜੀ ਅਸੀਂ ਤਾਂ ਗਰੀਬ ਬੰਦੇ ਜੀ, ਸਾਨੂੰ ਦਿਹਾੜੀ ਨਾ ਦਿਓ ਉਸ ਤਾਂ।
ਸਿਰਫ ਇੰਨੀ ਗੱਲ ਕਹਿ ਕੇ ਖਹਿੜਾ ਸੁੱਟ ਗਿਆ?
ਹਾਂਜੀ ਹਾਂਜੀ।
ਤੁਸੀਂ ਉਹਨਾਂ ਨੂੰ ਪਹਿਲਾਂ ਜਿਹੜੀਆਂ ਦਵਾਈਆਂ ਪਈਆਂ ਸੀ ਉਹ ਪੜ੍ਹਨੇ ਸੀ ਜਾਣਦੇ, ਜਾਂ ਜਿਹੜੀ ਦਵਾਈ ਤੁਸੀਂ ਲਿਆ ਕੇ ਰੱਖੇ?
ਬੰਦੇ ਤੇ ਜੀ ਕਹਿੰਦੇ ਸਾਨੂੰ ਤਾਂ ਕੁਛ ਨਹੀਂ ਪਤਾ ਸੀ, ਜਿਵੇਂ ਪਈਆਂ ਤੇ ਕਹਿੰਦੇ ਅਸੀਂ ਘੋਲ ਲਿਆ ਜੀ। ਜਿਵੇਂ ਪਈਆਂ ਤੇ ਮਤਲਬ ਉਹ 'ਚ ਪੈਕਟ 'ਚ ਵੀ ਅਸੀਂ ਉਵੇਂ ਘੋਲ ਕੇ ਉਹ ਕਰਕੇ ਮਾਰਤੀ ਜੀ।
ਇਹ ਜਿਹੜੀਆਂ ਤਸਵੀਰਾਂ ਨੇ, ਮਤਲਬ ਕਿ ਕਿਸਾਨ ਦਾ ਮਨ ਵੀ ਕਿਤੇ ਨਾ ਕਿਤੇ ਭਰਿਆ ਜ਼ਰੂਰ ਹੈ, ਕਿਉਂਕਿ ਜਿਹੜੀ ਫਸਲ ਹੈ ਉਹ ਅਸੀਂ ਜਿਹੜੀ ਫਸਲ ਦਿਖਾ ਰਹੇ ਹਾਂ ਬਿਲਕੁਲ ਫਸਲ ਤਬਾਹ ਹੋ ਚੁੱਕੀ ਹੈ। ਅਸੀਂ ਕਿਸਾਨ ਯੂਨੀਅਨ ਦੇ ਆਗੂ ਖੜ੍ਹੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ, ਤੁਹਾਡੇ ਪਿੰਡ ਦੇ ਕਿਸਾਨ ਦੀ ਜਿਹੜੀ ਫਸਲ ਹੈ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ, ਕੀ ਕਾਰਨ ਮੰਨਦੇ ਹੋ ਤੁਸੀਂ?
ਕਾਰਨ ਤਾਂ ਜੀ ਇਹੀ ਹੈ, ਜਿਹਦੀ 100 ਦੀ 100% ਕਿਸਾਨ ਦੀ ਖਤਮ ਹੋ ਗਈ। ਇੱਕ 1.5 ਕਿੱਲੇ ਦਾ ਮਾਲਕ ਹੈ ਜੀ, ਕੋਠੇ 'ਚ ਦਵਾਈ ਪਈ ਤੀ, ਜਦੋਂ ਸਪਰੇਅ ਕਰਨ ਵਾਲੇ ਆਏ ਉਹ ਕਿਸਾਨ ਨੂੰ ਪੁੱਛਣ ਲੱਗੇ ਵੀ ਦਵਾਈ ਲਿਆ ਤੇਰੀ ਸਪਰੇਅ ਕਰੀਏ। ਕਿਸਾਨ ਨੂੰ ਕਹਿਤਾ ਉਹਨਾਂ ਨੇ ਵੀ ਜੀਰੀ ਲਿਆ ਤੂੰ, ਆਪਣੀ ਚਾਹ ਲਿਆ ਘਰੋਂ ਵੀ ਅਸੀਂ ਦਵਾਈ ਘੋਲਦੇ ਹਾਂ। ਉਹ ਲਵੇ ਰਾਉਂਡ ਹੱਪ ਦੀ ਸੀਸੀ ਪਈ ਤੀ ਜੀ ਦਵਾਈ ਦੇ, ਉਹਨਾਂ ਨੇ ਧੋਖੇ ਨਾਲ ਉਹ ਰਾਉਂਡ ਹੱਪ ਵੀ ਮਤਲਬ ਵਿੱਚੇ ਘੋਲ ਲਈ। ਜਦੋਂ ਨੂੰ ਕਿਸਾਨ ਆਇਆ ਜੀ ਚਾਹ ਲੈ ਕੇ, ਉਦੋਂ ਨੂੰ ਦਵਾਈ ਉਹਨਾਂ ਨੇ ਘੋਲ ਰੱਖੀ ਤੀ, ਚਾਹ ਖਿਆਲ ਕਿਸਾਨ ਨੇ ਵੀ ਨਹੀਂ ਕਰਿਆ ਜੀ। ਹਾਂ ਜੀ, ਉਹ ਕਿਸਾਨ ਦੇ ਆਉਂਦੇ ਨੂੰ ਸਪਰੇਅ ਕਰ ਰਹੇ ਤੇ ਜੀ, ਕਿਸਾਨ ਨੇ ਵੀ ਕੋਈ ਗੌਰ ਨਹੀਂ ਕਰੀ। ਬਾਅਦ ਚ ਗੌਰ ਹੋਈ ਹੈ ਜੀ ਇਹ ਗੱਲ ਦੀ ਜਦੋਂ ਫਸਲ ਸੁੱਕਣ, ਪਰ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ ਜੀ ਇਹ ਗੱਲ ਖਾਤਰ।
ਜੇ ਜਿਵੇਂ ਹੁਣ ਆਪਾਂ ਫਸਲ 'ਤੇ ਸਪਰੇਅ ਕਰਾਉਂਦੇ ਹਾਂ, ਕਿਸਾਨ ਕਈ ਵਾਰੀ ਚਾਹ ਪਾਣੀ ਲੈਣ ਵਗਦਾ, ਜਿਵੇਂ ਘਟਨਾ ਵਾਪਰੀ ਆ, ਜਿਹੜੇ ਸਪਰੇਅ ਕਰਦੇ ਨੇ ਉਹਨਾਂ ਨੂੰ ਵੀ ਨੌਲੇਜ ਹੋਣੀ ਜ਼ਰੂਰੀ ਨਹੀਂ ਹੈ? ਜਿਹੜੇ ਸਪਰੇਹਾਂ ਕਰਦੇ ਨੇ ਉਹ ਸਾਨੂੰ ਧਿਆਨ ਰੱਖਣ ਦੀ ਲੋੜ ਹੈ।
ਜ਼ਰੂਰੀ ਨੌਲੇਜ ਹੈ ਜੀ ਉਹਨਾਂ ਨੂੰ ਵੀ, ਪਰ ਇਹ ਅਨਪੜ੍ਹਤਾ ਜੀ, ਪੜ੍ਹਿਆ ਲਿਖਿਆ ਬੰਦਾ ਜ਼ਰੂਰੀ ਹੋਣਾ ਚਾਹੀਦਾ ਜੀ। ਪੜ੍ਹਿਆ ਲਿਖਿਆ ਬੰਦਾ ਜ਼ਰੂਰੀ ਹੋਣਾ ਚਾਹੀਦਾ ਜੀ। ਹੁਣ ਪੜ੍ਹੇ ਲਿਖੇ ਦੀ ਵੀ ਜੇ ਆਪਾਂ ਗੱਲ ਸੋਚੀਏ ਜੀ, ਹੁਣ ਪ੍ਰਾਈਵੇਟ ਸਕੂਲ ਨੇ, ਸਰਕਾਰੀ ਸਕੂਲ ਤਾਂ ਸਭ ਬੰਦ ਕਰ ਰਹੀਆਂ ਨੇ ਸਰਕਾਰਾਂ, ਕੋਈ ਨੌਲੇਜ ਨਹੀਂ ਹੈਗੀ ਸਰਕਾਰਾਂ ਦੀ ਆਪਣੇ ਸਰਕਾਰੀ ਸਕੂਲਾਂ ਕਣੀ। ਜਿਹੜੇ ਪ੍ਰਾਈਵੇਟ ਸਕੂਲ ਨੇ ਜੀ, ਹੁਣ ਜਿਹੜੇ ਅਸੀਂ ਡੇਢ ਡੇਢ ਕਿੱਲੇ ਦੇ ਮਾਲਕ ਆ, ਉਹਨਾਂ 'ਚ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ, ਆਪੀ ਅਨਪੜ੍ਹ ਰਹਿ ਜਾਂਦੇ ਆ ਜੀ। ਆਪੀ ਉਹ ਦਿਹਾੜੀਦਾਰ ਬੰਦੇ ਵੀ ਤਾਂ ਹੀ ਅਨਪੜ੍ਹ ਰਹਿੰਦੇ ਨੇ ਜਦ ਉਹਨਾਂ ਲਵੇ ਪ੍ਰਾਈਵੇਟਾਂ 'ਚ ਪੜ੍ਹਨ ਦੀ ਗੁੰਜਾਇਸ਼ ਨਹੀਂ ਹੈਗੀ ਜੀ।
ਨਹੀਂ, ਪ੍ਰਾਈਵੇਟ ਸਕੂਲਾਂ ਦੇ ਵਿੱਚ ਕਹਿ ਸਕਦੇ ਹੋ ਪੜ੍ਹਨ ਦੀ ਗਿਆ, ਪਰ ਸਰਕਾਰੀ ਸਕੂਲ ਤਾਂ ਹੈਗੇ ਨੇ ਹਰ ਪਿੰਡ ਦੇ ਵਿੱਚ।
ਹੈਗੇ ਜ਼ਰੂਰ ਨੇ ਜੀ, ਪਰ ਉਨੀ ਉਹ ਨਹੀਂ ਹੈਗੀ, ਸਰਕਾਰੀ ਸਕੂਲਾਂ 'ਚ ਸਹੂਲਤ ਨਹੀਂ ਹੈਗੀ ਜੀ ਉਨੀ।
ਪਰ ਸਰਕਾਰ ਨੇ ਤਾਂ ਸਮਾਰਟ ਸਕੂਲ ਬਣਾਏ ਹੋਏ ਆ।
ਗੱਲਾਂ ਨੇ ਜੀ ਸਾਰੀਆਂ, ਗੱਲ ਹੀ ਨੇ ਸਰਕਾਰ ਦੀਆਂ। ਸਰਕਾਰ ਕੋਈ ਵੀ ਆ ਜੇ, ਪਰ ਇਹਨਾਂ ਨੇ ਵੀ ਜਿੰਨੇ ਵਾਅਦੇ ਆਮ ਪਾਰਟੀ ਨੇ ਕਰੇ ਤੇ ਜੀ ਕੋਈ ਖਰਾ ਉਤਰਦਾ ਨਜ਼ਰ ਨਹੀਂ ਆ ਰਿਹਾ ਵੀ ਆਹ ਵਾਅਦੇ ਤੇ।
ਬਿਲਕੁਲ ਜੀ, ਇਹ ਜਿਹੜੀਆਂ ਤਸਵੀਰਾਂ ਨੇ ਪਿੰਡ ਨਾਗਰੇ ਦੀਆਂ ਤਸਵੀਰਾਂ ਨੇ, ਸਾਡੇ ਨਾਲ ਕਿਸਾਨ ਖੜੇ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ। ਅਸੀਂ ਵੀ ਆਪਦੇ ਜਰੀਏ ਅਪੀਲ ਕਰਦੇ ਹਾਂ ਕਿ ਇਸ ਕਿਸਾਨ ਦੀ ਜ਼ਰੂਰ, ਭਾਵੇਂ ਸੰਸਥਾਵਾਂ ਨੇ ਭਾਵੇਂ ਸਰਕਾਰ ਹੈ, ਜ਼ਰੂਰੀ ਹੈ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਸਕੇ। ਜੇ ਪੂਰੀ ਨਹੀਂ ਤਾਂ ਤਕਰੀਬਨ 50% ਭਰਪਾਈ ਹੋਣੀ ਜ਼ਰੂਰੀ ਹੈ ਤਾਂ ਕਿ ਕਿਸਾਨ ਆ ਜਿਹੜਾ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ। ਪਰ ਦੂਜੇ ਪਾਸੇ ਜਿਹੜੀਆਂ ਤਸਵੀਰਾਂ ਨੇ, ਅਨਪੜ੍ਹਤਾ ਦੀ ਗੱਲ ਕੀਤੀ ਜਾ ਰਹੀ ਹੈ। ਅਨਪੜ੍ਹਤਾ ਦੀ ਗੱਲ, ਇਹ ਜਿਹੜਾ ਨੁਕਸਾਨ ਹੈ ਇਹ ਉਸੇ ਦੀ ਦੇਣ ਆ, ਕਿਉਂਕਿ ਜੇਕਰ ਸੀਸੀ ਦੇ ਉੱਤੇ ਸਪਰੇਅ ਕਰਨ ਵਾਲਾ ਪੜ੍ਹ ਲੈਂਦਾ ਕਿ ਇਹ ਦਵਾਈ ਕਿਸ ਚੀਜ਼ ਦੀ ਆ, ਤਾਂ ਹੋ ਸਕਦਾ ਇਸ ਕਿਸਾਨ ਦਾ ਨੁਕਸਾਨ ਹੋਣੋਂ ਬਚ ਸਕਦਾ ਸੀ। ਪਰ ਇੱਕ ਪਾਸੇ ਸਰਕਾਰ ਆ ਜਿਹੜੀ ਦਾਅਵੇ ਕਰ ਰਹੀ ਆ ਕਿ ਅਸੀਂ ਸਮਾਰਟ ਸਕੂਲ ਬਣਾਏ ਨੇ, ਪਰ ਉੱਥੇ ਜੇ ਕਹਿ ਸਕਦੇ ਹਾਂ ਕਿ ਟੀਚਰਾਂ ਦੀ ਘਾਟ ਹੋਣ ਕਰਕੇ ਜਿਹੜੇ ਛੋਟੇ ਕਿਸਾਨ ਨੇ, ਛੋਟੇ ਮਜ਼ਦੂਰ ਨੇ, ਉਹ ਅਨਪੜ੍ਹਤਾ ਜਾਂ ਰੋਜੀ ਰੋਟੀ ਤੋਂ ਮੁਹਤਾਜ ਨੇ, ਉਹ ਆਪਣੀ ਕਮਾਈ ਦੇ ਲਈ ਰੁਜ਼ਗਾਰ ਕਰਦੇ ਨੇ, ਪਰ ਕਿਤੇ ਨਾ ਕਿਤੇ ਇਸ ਰੁਜ਼ਗਾਰ ਦਾ ਜਿਹੜਾ ਖਮਿਆਜਾ ਉਹ ਅਗਲੇ ਨੂੰ ਭੁਗਤਣਾ ਪੈਂਦਾ। ਉਹੀ ਖਮਿਆਜਾ ਅੱਜ ਕਿਸਾਨ ਨੂੰ ਭੁਗਤਣਾ ਪਿਆ। ਉਹਦੀ ਭਰਪਾਈ ਆਖਰਕਾਰ ਕੌਣ ਕਰੇਗਾ? ਇਹ ਜਿਹੜੇ ਸਵਾਲ ਨੇ ਆਮ ਪਬਲਿਕ ਦੇ ਜ਼ਿਹਨ ਦੇ ਵਿੱਚ ਨੇ, ਪਿੰਡ ਵਾਸੀਆਂ ਦੇ ਜ਼ਿਹਨ ਦੇ ਵਿੱਚ ਨੇ। ਲੋੜ ਹੈ ਸਰਕਾਰ ਨੂੰ ਇਸ ਕਿਸਾਨ ਦੀ ਬਾਂਹ ਫੜਨ ਦੀ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.